ਗੁਰੂ ਨਾਨਕ ਖਾਲਸਾ ਗਰਲਜ਼ ਕਾਲਜ ਬਾਬਾ ਸੰਗ ਢੇਸੀਆਂ ਵਿਖੇ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਮੌਕੇ ਸੀਨੀਅਰ ਅਕਾਲੀ ਆਗੂ ਅਮਰਜੀਤ ਸਿੰਘ ਸੰਧੂ, ਰਛਪਾਲ ਕੌਰ, ਅਮਰਜੀਤ ਕੌਰ, ਈਸ਼ਾ ਸੰਧੂ ਅਤੇ ਤੀਰਥ ਸਿੰਘ ਢੇਸੀ ਮੁੱਖ ਮਹਿਮਾਨ ਵਜੋਂ ਪੁੱਜੇ। ਸਮਾਗਮ ਦੌਰਾਨ ਕਾਲਜ ਦੀ ਪ੍ਰਬੰਧਕ ਕਮੇਟੀ ਵੱਲੋਂ ਕਾਲਜ ਦੇ ਦਰਜਾ 4 ਕਰਮਚਾਰੀਆਂ ਨੂੰ ਵਰਦੀਆਂ ਤਕਸੀਮ ਕੀਤੀਆਂ ਗਈਆਂ। ਇਸ ਮੌਕੇ ਸੇਵਾਦਾਰ ਜਸਵਿੰਦਰ ਕੌਰ ਵੱਲੋਂ ਕਵਿਤਾ ਪੇਸ਼ ਕਰਕੇ ਮਜ਼ਦੂਰ ਦਿਵਸ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਕਾਲਜ ਦੇ ਪ੍ਰਧਾਨ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਕਾਲਜ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਅਕਾਲੀ ਆਗੂ ਅਮਰਜੀਤ ਸਿੰਘ ਸੰਧੂ ਦੀ ਭਤੀਜੀ ਤੇ ਕਾਲਜ ਦੀ ਸਾਬਕਾ ਵਿਦਿਆਰਥਣ ਦਲਵੀਰ ਕੌਰ ਦਾ ਵਿਦੇਸ਼ 'ਚ ਕੈਂਸਰ ਨਾਲ ਦੇਹਾਂਤ ਹੋ ਗਿਆ ਸੀ। ਦਲਵੀਰ ਕੌਰ ਦੀ ਅੰਤਿਮ ਇੱਛਾ ਅਨੁਸਾਰ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਸ ਦੇ 1,35,000 ਦੀ ਕੀਮਤ ਵਾਲੇ ਸੋਨੇ ਦੇ ਗਹਿਣੇ ਕਾਲਜ ਨੂੰ ਦਾਨ ਕੀਤੇ ਗਏ। ਕਾਲਜ ਦੀ ਪ੍ਰਬੰਧਕ ਕਮੇਟੀ ਅਤੇ ਸਟਾਫ ਵੱਲੋਂ ਸਵਰਗਵਾਸੀ ਦਲਵੀਰ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਇਸ ਦਾਨ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਕਮੇਟੀ ਪ੍ਰਧਾਨ ਗੁਰਪ੍ਰਤਾਪ ਸਿੰਘ ਵਡਾਲਾ, ਸੁਖਜੀਤ ਸਿੰਘ ਜੌਲ, ਬਲਜੀਤ ਸਿੰਘ ਸੰਧੂ, ਗੁਰਦਾਵਰ ਸਿੰਘ ਪਾਸਲਾ, ਕੁਲਵਿੰਦਰ ਸਿੰਘ ਬਾਸੀ, ਹਰਨਿੰਦਰ ਕੌਰ, ਪ੍ਰਿੰਸੀਪਲ ਰੀਤੀ ਮੰਗੋਚ ਤੋਂ ਇਲਾਵਾ ਕਾਲਜ ਦਾ ਸਮੂਹ ਸਟਾਫ ਮੌਜੂਦ ਸੀ।
ਅੱਜ ਗੁਰੂ ਨਾਨਕ ਖਾਲਸਾ ਕਾਲਜ ਅਤੇ ਸਕੂਲਾਂ ਦੇ ਕੈਂਪਸ ਵਿੱਚ ਜਿਹੜਾ 1 ਮਈ ਨੂੰ ਅੰਤਰਰਾਸ਼ਟਰੀ ਲੇਬਰ ਡੇ ਮਨਾਇਆ ਜਾਂਦਾ, ਕਿਰਤ ਦਿਵਸ ਵੱਲੋਂ ਸਾਰੀ ਦੁਨੀਆ 'ਚ ਉਹ ਮਨਾਇਆ ਜਾਂਦਾ ਹੈ। ਅੱਜ ਸਾਡੇ ਇੱਥੇ ਕਾਲਜ ਦੇ ਕੈਂਪਸ ਵਿੱਚ ਸਾਰੇ ਜਿੰਨੇ ਵੀ ਆਪਣੇ ਵੱਖਰੇ ਵੱਖਰੇ ਡਿਪਾਰਟਮੈਂਟਸ ਦੇ ਮੁਲਾਜ਼ਮ ਨੇ, ਚਾਹੇ ਉਹ ਟਰਾਂਸਪੋਰਟ ਦੇ ਮੁਲਾਜ਼ਮ ਆ ਜਾਂ ਉਹ ਸੇਵਾਦਾਰ ਆ ਜਾਂ ਕੋਈ ਮਾਲੀ ਆ ਜਾਂ ਕਿਸੇ ਵੀ ਕਿਸਮ ਦੀ ਕਿਰਤ ਕਰਦਾ, ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਗਿਆ, ਉਹਨਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਆ। ਬੜੀ ਇੱਕ ਚੰਗੀ ਪਿਰਤ ਪਾਈ ਆ ਗੁਰੂ ਨਾਨਕ ਨੈਸ਼ਨਲ ਖਾਲਸਾ ਕਾਲਜ ਦੇ ਸਾਰੇ ਆਪਣੇ ਸਟਾਫ ਮੈਂਬਰਸ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ। ਇਹ ਜਿਹੜਾ ਲੇਬਰ ਡੇ ਮਨਾ ਕੇ ਆਪਾਂ ਸਾਰਿਆਂ ਨੂੰ ਚਾਹੀਦਾ ਕਿ ਆਪਣੇ ਮੁਲਾਜ਼ਮਾਂ ਦੀ, ਜਿਹੜੇ ਲੋਕ ਕਿਰਤੀ ਨੇ, ਉਹਨਾਂ ਦੀ ਇੱਜ਼ਤ ਮਾਣ ਵੀ ਆਪਾਂ ਕਰੀਏ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਆਪਣੇ ਕੰਮਕਾਰ ਵਿੱਚ, ਉਹ ਮੁਸ਼ਕਲਾਂ ਦਾ ਵੀ ਹੱਲ ਕਰੀਏ ਆਪਾਂ। ਜੇ ਕੋਈ ਉਹਨਾਂ ਨੂੰ ਤਨਖਾਹ ਵਿੱਚ ਕੋਈ ਕਮੀ ਆ, ਉਹ ਤਨਖਾਹ ਪੂਰੀ ਕਰੀਏ। ਜੇ ਕੋਈ ਹੋਰ ਉਹਨਾਂ ਨੂੰ ਕਿਸੇ ਕਿਸਮ ਦੀ ਲੋੜ ਆ, ਉਹ ਪੂਰੀ ਹੋਣੀ ਚਾਹੀਦੀ ਆ, ਤਾਂ ਕਿ ਇਹ ਜਿਹੜੇ ਵਿਚਾਰੇ ਕਿਰਤੀ ਲੋਕ ਨੇ, ਇਹ ਤਨ ਮਨ ਦੇ ਨਾਲ, ਆਪਣੀ ਇਮਾਨਦਾਰੀ ਨਾਲ, ਨੇਕ ਨੀਤੀ ਨਾਲ, ਲਗਨ ਦੇ ਨਾਲ ਇਹ ਆਪਣਾ ਕੰਮ ਕਰ ਸਕਣ, ਆਪਣੀ ਸੇਵਾ ਕਰ ਸਕਣ। ਸੋ ਇਹਨਾਂ ਕਿਰਤੀ ਲੋਕਾਂ ਵਾਸਤੇ ਸਦਾ ਹੀ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਬਾਬੇ ਸੰਗ ਜੀ ਦੀ ਪਵਿੱਤਰ ਧਰਤੀ ਆ ਤੇ ਬਹੁਤ ਪੁਰਾਣਾ ਇਹ ਆਪਣਾ ਕਾਲਜ ਆ ਤੇ ਜਿਹਨੂੰ ਬਜ਼ੁਰਗਾਂ ਨੇ ਆਪਣੀ ਮਿਹਨਤ ਦੇ ਨਾਲ ਖੜ੍ਹਾ ਕੀਤਾ, ਤੇ ਇਹਨਾਂ ਸਾਰੇ ਕਿਰਤੀ ਲੋਕਾਂ ਦੀ, ਸਾਰੇ ਆਪਣੇ ਮੁਲਾਜ਼ਮਾਂ ਦੀ ਤੇ ਸਾਰੇ ਜਿਹੜੇ ਜਿੰਨੇ ਵੀ ਆਪਣੇ ਇੱਥੇ ਕੰਮ ਕਰਦੇ ਆ, ਉਹਨਾਂ ਸਾਰਿਆਂ ਵਾਸਤੇ ਆਪਾਂ ਅਰਦਾਸ ਕਰਦੇ ਹਾਂ, ਉਹਨਾਂ ਦੀ ਕਾਮਨਾ ਕਰਦੇ ਹਾਂ, ਉਹਨਾਂ ਲਈ ਕਾਮਨਾ ਕਿ ਉਹ ਚੰਗੇ ਤਰੀਕੇ ਨਾਲ ਕੰਮ ਕਰਦੇ ਰਹਿਣ ਤੇ ਆਪਣਾ ਜਿਹੜਾ ਹੈ ਆਪਣੇ ਪਰਿਵਾਰਾਂ ਦੀ ਪਰਵਰਿਸ਼ ਵੀ ਨਾਲ ਨਾਲ ਵਧੀਆ ਢੰਗ ਤਰੀਕੇ ਨਾਲ ਕਰਨ ਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਰਹੀਏ ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਵੀ ਕਮਜ਼ੋਰੀ ਦਾ ਸਾਹਮਣਾ ਨਾ ਕਰਨਾ ਪਵੇ। ਹਰ ਕਿਰਤੀ ਵਿਅਕਤੀ ਜਿਹੜਾ ਦੁਨੀਆ ਦਾ, ਉਸ ਨੂੰ ਆਪਣੀ ਕਿਰਤ ਦੀ ਜਿਹੜੀ ਹੈਗੀ ਕਮਾਈ ਉਹਨੂੰ ਮਿਲਣੀ ਚਾਹੀਦੀ ਆ ਤਾਂ ਕਿ ਉਹ ਵੀ ਆਪਣਾ ਖੁਸ਼ੀ ਦੇ ਨਾਲ ਇਹ ਆਪਣਾ ਕੰਮ ਕਰ ਸਕੇ। ਤੇ ਅੱਜ ਅਸੀਂ ਸਾਰਿਆਂ ਨੇ ਇਸ ਜਿਹੜਾ ਹੈਗਾ ਸੋਚ ਨੂੰ ਲੈ ਕੇ ਜਿਹੜਾ ਇੰਟਰਨੈਸ਼ਨਲ ਲੇਬਰ ਡੇ ਜਾਂ ਕਿਰਤ ਦਿਵਸ ਅਸੀਂ ਅੱਜ ਮਨਾਇਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਰ, ਲੜਕੀ ਦੀ ਫੋਟੋ ਲਈ ਸੀ ਲਾਇਬ੍ਰੇਰੀ 'ਚ, ਉਹਦਾ ਕੀ ਮੇਨ ਮਕਸਦ ਹੈ ਉਹਦਾ?
ਇੱਕ ਲੜਕੀ ਸਾਡੇ ਇਸ ਆਪਣੇ ਕਾਲਜ ਦੀ ਜਿਹੜੀ ਸਟੂਡੈਂਟ ਸੀਗੀ, ਵਿਦਿਆਰਥੀ ਸੀ ਉਹ, ਤੇ ਉਹਦੀ ਬਹੁਤ ਹੀ ਅਫਸੋਸਨਾਕ ਇਹ ਆਪਾਂ ਕਹਿੰਦੇ ਹਾਂ ਕਿ ਉਹ ਵਿਚਾਰੇ, ਦੱਸਣਾ ਚਾਹੁੰਦੇ ਹਾਂ ਕਿ ਉਹਦੀ ਬੜੀ ਬੇਵਕਤ ਅਕਾਲ ਪੁਰਖ ਦੇ ਚਰਨਾਂ ਵਿੱਚ ਵਿਚਾਰੀ ਉਹ ਚਲੀ ਗਈ, ਸਵਰਗ ਸਿਧਾਰ ਗਈ। ਤੇ ਐਡੀ ਦੇਖੋ ਉਹਦੀ ਕਿੰਨੀ ਵੱਡੀ ਸੋਚ ਹੈ ਉਸ ਬੇਟੀ ਦੀ, ਕਿੰਨੀ ਮਤਲਬ ਉਹਦੇ 'ਚ ਦਿਆਨਤਦਾਰੀ ਹੋਊਗੀ, ਕਿੰਨਾ ਉਹਦਾ ਮਤਲਬ ਜਿਹੜਾ ਦਿਲ ਹਿਰਦਾ ਆਪਣੇ ਇਸ ਸੰਸਥਾ ਵਾਸਤੇ ਉਹ ਆਪਣੇ ਜਿਹੜਾ ਸੇਵਾ ਕਰਨ ਲਈ ਉਹਦੇ ਮਤਲਬ ਮਨ 'ਚ ਹੋਣੀ ਹੈ ਸੋਚ। ਉਹਨੇ ਆਪਣੀ ਜੋ ਵੀ ਉਹਦੀ ਗਹਿਣੇ ਸੀਗੇ ਜਾਂ ਉਹਦੀ ਕਮਾਈ ਸੀ ਆਪਣੀ ਜ਼ਿੰਦਗੀ ਦੀ, ਉਹਨੇ ਸਾਰੀ ਉਹ ਵੇਚ ਵੱਟ ਕੇ ਉਹਨੇ ਕਾਲਜ ਨੂੰ ਦਾਨ ਕਰਨ ਦਾ ਮਨ ਬਣਾਇਆ ਤੇ ਉਹਦਾ ਤਕਰੀਬਨ 1.5 ਲੱਖ ਦੇ ਨੇੜੇ ਰਾਸ਼ੀ ਉਹਦੀ ਬਣੀ ਆ ਤੇ ਪਿੰਡ ਦੇ ਜਿਹੜੇ ਆਪਣੇ ਮੋਹਤਬਰ ਨੇ ਉਹ ਲੈ ਕੇ ਆਏ ਆ ਤੇ ਆਪਣੇ ਅਮਰਜੀਤ ਸਿੰਘ ਜੀ ਸੰਧੂ ਕਰਕੇ ਉਹਨਾਂ ਦੇ ਪਿੰਡ ਦੀ ਸੀਗੀ ਤੇ ਉਹ ਅਸੀਂ ਹੁਣ ਉਹਦੀ ਫੋਟੋ ਵੀ ਲਾਉਣੀ ਆ ਲਾਇਬ੍ਰੇਰੀ ਵਿੱਚ ਉਸ ਬੇਟੀ ਦੀ। ਤੇ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਛੱਡ ਕੇ ਚਲੀ ਗਈ ਇਸ ਜਹਾਨ ਨੂੰ ਤੇ ਨਾਲ ਜਿਹੜੇ ਪੈਸੇ ਉਹਨੂੰ ਦਿੱਤੇ ਆ ਉਹ ਬਹੁਤ ਵਧੀਆ ਤਰੀਕੇ ਨਾਲ ਉਹਦਾ ਇਸਤੇਮਾਲ ਕਰਾਂਗੇ ਤਾਂ ਕਿ ਉਹਦੀ ਯਾਦ ਸਦਾ ਵਾਸਤੇ ਬੱਚਿਆਂ ਦੇ ਮਨਾਂ 'ਚ ਰਹੂਗੀ ਕਿ ਉਸ ਬੱਚੀ ਨੇ, ਵਿਚਾਰੀ ਨੇ ਆਪਣੀ ਇਸ ਦੁਨੀਆ 'ਤੇ ਜਾਣ ਤੋਂ ਪਹਿਲਾਂ ਉਹਨੇ ਮਨ ਬਣਾਇਆ ਸੀਗਾ ਕਿ ਮੇਰੀ ਜਿੰਨੀ ਵੀ ਕਮਾਈ ਆ ਮੈਂ ਕਾਲਜ ਨੂੰ ਦਾਨ ਕਰਕੇ ਜਾਣਾ। ਸੋ ਗੁਰੂ ਸਾਹਿਬ ਉਹਨੂੰ ਆਪਣੇ ਚਰਨਾਂ 'ਚ ਵਾਸਾ ਬਖਸ਼ਣ ਤੇ ਉਹਦੇ ਪਰਿਵਾਰ ਨੂੰ ਪਿੱਛੇ ਇਸ ਭਾਣੇ ਨੂੰ ਮੰਨਣ ਦੀ ਸ਼ਕਤੀ ਦੇਣ। ਉਸ ਪਰਿਵਾਰ ਦੇ ਵੀ ਅਸੀਂ ਰਿਣੀ ਆ ਤੇ ਉਸ ਬੱਚੀ ਨੂੰ ਆਪ ਵੀ ਸਦਾ ਹੀ ਯਾਦ ਕਰਦੇ ਰਹਾਂਗੇ।